ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਵਾਤਾਵਰਣ ਪ੍ਰਦੂਸ਼ਿਤ ਹੁੰਦਾ ਜਾ ਰਿਹਾ, ਜਿਹਦੇ ਕਰਕੇ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ। ਨਕੋਦਰ ਦੇ ਐਸਐਮਓ ਸੰਦੀਪ ਧਵਨ ਜੀ ਸਾਡੇ ਨਾਲ ਨੇ। ਸਰ, ਲਗਾਤਾਰ ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈਗਾ, ਬਿਮਾਰੀਆਂ ਵੱਧਦੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪ੍ਰਦੂਸ਼ਣ ਕਰਕੇ ਕਾਫੀ ਐਲਰਜੀ ਦੇ ਪੇਸ਼ੈਂਟ ਆ ਰਹੇ ਆ ਔਰ ਖਾਸ ਕਰਕੇ ਜਿਹੜੀ ਆ ਧੂਆਂ ਦੇ ਕਰਕੇ ਕਾਫੀ ਜਿਹੜੇ ਦਮੇ ਦੇ ਪੇਸ਼ੈਂਟ ਹੈਗੇ ਆ ਜਾਂ ਐਲਰਜੀ ਦੇ ਪੇਸ਼ੈਂਟ ਹੈ, ਉਹਨਾਂ ਦੇ ਸਿੰਪਟਮਸ ਜਰਾ ਐਗਰੀਵੇਟ ਹੋ ਗਏ ਆ, ਵੱਧ ਗਏ ਹਨ। ਉਹਨਾਂ ਨੂੰ ਦਵਾਈ ਦੀ ਮਾਤਰਾ ਵੀ ਵਧਾਉਣੀ ਪੈ ਰਹੀ ਹੈ ਔਰ ਉਹਨੇ ਜਿਹੜੀ ਠੀਕ ਹੋਣ ਦੀ ਜਿਹੜੀ ਹੈਗੀ ਹੈ ਪਾਵਰ ਜਾਂ ਜੋ ਟਾਈਮ ਜਿਹੜਾ ਡਿਊਰੇਸ਼ਨ ਹੈਗੀ ਹੈ, ਉਹ ਵੀ ਜ਼ਿਆਦਾ ਲੱਗ ਰਿਹਾ।
ਡਾਕਟਰ ਸਾਹਿਬ, ਗੱਲ ਕਰੀਏ ਲਗਾਤਾਰ ਪ੍ਰਦੂਸ਼ਣ ਵੱਧਦਾ ਜਾ ਰਿਹਾ, ਜਿਹਦੇ ਕਰਕੇ ਬਿਮਾਰੀਆਂ ਵੱਧਦੀਆਂ ਜਾ ਰਹੀਆਂ, ਇਹਦਾ ਕਾਰਨ ਕੀ ਲੱਗ ਰਿਹਾ ਹੈਗਾ ਕਿ ਜਿਹੜਾ ਮੋਸਮ ਚੇਂਜ ਹੋ ਰਿਹਾ ਹੈਗਾ ਵਾ ਜਾਂ ਜਿਹੜਾ ਹੈਗਾ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈਗੀ?
ਦੋਨੇ ਚੀਜ਼ਾਂ ਹੈ ਜੀ। ਚੇਂਜ ਆਫ ਵੈਦਰ, ਅੱਜਕੱਲ ਜਿੱਦਾਂ ਸਭ ਕੁਝ ਚੇਂਜ ਹੋ ਰਿਹਾ ਔਰ ਜਿਹੜੇ ਪੇਸ਼ੈਂਟ ਆਲਰੇਡੀ ਦਮੇ ਦੇ, ਐਲਰਜੀ ਦੇ ਹੈਗੇ ਆ, ਉਹਨਾਂ ਵਿੱਚ ਪ੍ਰਦੂਸ਼ਣ ਹੋਣ ਕਰਕੇ, ਵਧਣ ਕਰਕੇ ਇਹ ਉਹਨਾਂ ਨੂੰ ਸਮੱਸਿਆ ਹੋਰ ਵੀ ਜ਼ਿਆਦਾ ਆ ਰਹੀ ਹੈ। ਔਰ ਜਿਹੜੀ ਇਹ ਸਮੱਸਿਆ ਵੱਧ ਰਹੀ ਹੈਗੀ ਹੈ, ਉਹਨਾਂ ਨੂੰ ਜਿੱਦਾਂ ਮੈਂ ਪਹਿਲੇ ਜ਼ਿਕਰ ਕੀਤਾ ਕਿ ਉਹਨਾਂ ਨੂੰ ਦਵਾਈ ਦੀ ਮਾਤਰਾ ਵੀ ਵਧਾਉਣੀ ਪੈ ਰਹੀ ਹੈ ਔਰ ਡੇਲੀ ਲਾਈਫ ਲੀਡ ਕਰਨ 'ਚ ਵੀ ਦਿੱਕਤ ਆ ਰਹੀ ਹੈ ਔਰ ਠੀਕ ਹੋਣ 'ਚ ਵੀ ਜ਼ਿਆਦਾ ਟਾਈਮ ਲੱਗ ਰਿਹਾ ਹੈ।
ਇਹਨਾਂ ਬਿਮਾਰੀਆਂ ਤੋਂ ਬਚਣ ਲਈ ਜਿਹੜਾ ਹੈਗਾ ਕੀ ਆਪਾਂ ਨੂੰ ਜਿਹੜਾ ਉਪਰਾਲਾ ਕਰਨਾ ਪਵੇਗਾ?
ਪ੍ਰਦੂਸ਼ਣ ਨੂੰ ਘਟਾਉਣ ਵਾਸਤੇ ਜੀ, ਜਿੱਦਾਂ ਹੁਣ ਅੱਜਕੱਲ ਪਰਾਲੀਆਂ ਨੂੰ ਅੱਗ ਲਾ ਰਹੇ ਹੈਗੇ, ਇਹਨੂੰ ਅਵੋਇਡ ਕਰਨਾ ਚਾਹੀਦਾ ਹੈ। ਸਰਕਾਰ ਇਸ ਵਾਸਤੇ ਜਾਗਰਤੀ ਕੈਂਪੇਨ ਸਾਰੇ ਪਾਸੇ ਦੱਸ ਰਹੀ ਹੈ ਕਿ ਹੋਰ ਤਰੀਕਿਆਂ ਨਾਲ ਅਸੀਂ ਇਸ ਨੂੰ ਪਰਾਲੀ ਨੂੰ ਬਚਾਇਆ ਜਾ ਸਕਦਾ ਹੈ, ਪਰਾਲੀ ਨੂੰ ਅੱਗ ਲਾਉਣ ਤੋਂ ਰੋਕਿਆ ਜਾ ਸਕਦਾ ਹੈ ਔਰ ਅੱਗੇ ਨੂੰ ਫਰਕ ਹੈਗਾ, ਪਰ ਅਜੇ ਵੀ ਜਿਹੜੀ ਪ੍ਰਦੂਸ਼ਣ ਦੀ ਮਾਤਰਾ ਉਹ ਜਿਹੜੀ ਹੈਗੀ ਹੈ ਉਹ ਹੈ, ਜਿਹਦੇ ਕਰਕੇ ਕਿ ਆਮ ਜਨਤਾ ਨੂੰ, ਆਮ ਲੋਕਾਂ ਨੂੰ ਇਸ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਇਸ ਬਿਮਾਰੀ ਦੇ ਜਿਹੜੇ ਹੈਗੇ ਆ ਆਪਣੇ ਨਕੋਦਰ ਦੇ ਵਿੱਚ ਕਿੰਨੇ ਕੁ ਪੇਸ਼ੈਂਟ ਆ ਗਏ ਆ?
ਐਲਰਜੀ ਵਾਸਤੇ, ਐਲਰਜੀ ਤਾਂ ਤੁਹਾਨੂੰ ਮੈਂ ਦੱਸਿਆ ਜੀ, ਕਾਫੀ ਪੇਸ਼ੈਂਟ ਵਧੇ ਹੋਏ ਹੈ। ਜਿਹੜੇ ਖਾਸ ਕਰਕੇ ਅਸਥਮੈਟਿਕਸ ਹੈਗੇ ਆ, ਉਹਨਾਂ ਨੂੰ ਪ੍ਰੋਬਲਮ ਹੋਰ ਵਧੀ ਹੋਈ ਹੈ। ਇਹ ਸਾਰੀਆਂ ਚੀਜ਼ਾਂ ਦਾ ਬਚਾਅ ਇਹੀ ਹੈਗਾ ਕਿ ਅਸੀਂ ਜਿੱਥੇ ਵੀ ਬਾਹਰ ਜਾਣਾ ਹੈਗਾ, ਘੱਟ ਤੋਂ ਘੱਟ ਜਾਈਏ। ਅਗਰ ਬਾਹਰ ਜਾ ਰਹੇ ਹੈਗੇ ਆ ਤਾਂ ਮੂੰਹ ਤੇ ਮਾਸਕ ਜਾਂ ਕੱਪੜਾ ਲਪੇਟ ਕੇ ਜਾਈਏ ਔਰ ਏਸੀ ਦੀ ਵਰਤੋਂ ਕਰ ਸਕਦੇ ਆ ਅਗਰ ਕਰਨਾ ਚਾਹੀਏ ਤਾਂ। ਇਹ ਸਾਰੀਆਂ ਚੀਜ਼ਾਂ ਫਾਇਦਾ ਦੇਣਗੀਆਂ ਔਰ ਅਗਰ ਪਰਾਲੀ ਵਗੈਰਾ ਨੂੰ ਅੱਗ ਨਾ ਲਗਾਈ ਜਾਏ ਤਾਂ ਉਸ ਨਾਲ ਬਹੁਤ ਜ਼ਿਆਦਾ ਫਰਕ ਪੈ ਸਕਦਾ, ਕਿਉਂਕਿ ਇਹ ਜਿਹੜੀ ਸਮੋਕ ਹੈਗੀ ਹੈ, ਧੂੰਆਂ ਹੈਗਾ, ਇਹ ਜਿਹੜੇ ਪੇਸ਼ੈਂਟਸ ਆਲਰੇਡੀ ਦਿੱਕਤ 'ਚ ਹੈਗੇ ਆ, ਉਹਨਾਂ ਨੂੰ ਇਹ ਜਿਹੜੀ ਹੈਗੀ ਹੈ ਪ੍ਰਦੂਸ਼ਣ ਦੀ ਮਾਤਰਾ ਵਧਣ ਕਰਕੇ ਇਹ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਸਰ, ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ ਇਹਨਾਂ ਬਿਮਾਰੀਆਂ ਨੂੰ ਦੇਖਦੇ ਹੋਏ?
ਸਾਡੇ ਕੋਲ ਮੈਡੀਸਿਨ ਦੀ ਅਵੇਲੇਬਿਲਟੀ ਤਾਂ ਹੈ ਜੀ, ਕਾਫੀ ਮਾਤਰਾ 'ਚ ਹੈ। ਉਹਦੇ ਬਾਕੀ ਜਿਹੜੇ ਨੈਬੂਲਾਈਜ਼ਰ ਸੋਲੂਸ਼ਨਸ ਔਰ ਨੈਬੂਲਾਈਜ਼ਰ ਵਾਸਤੇ ਸਾਡੇ ਕੋਲ ਮਸ਼ੀਨਾਂ ਵਗੈਰਾ ਸਭ ਕੁਝ ਹੈ ਅਵੇਲੇਬਲ।
ਡਾਕਟਰਾਂ ਦੀ ਕਮੀ ਵਗੈਰਾ ਵੀ ਹਸਪੀਟਲ 'ਚ ਹੈ?
ਮੈਡੀਕਲ ਸਪੈਸ਼ਲਿਸਟ ਸਾਡੇ ਕੋਲ ਹੈ ਜੀ। ਬਾਕੀ ਜਿਹੜੇ ਦੂਸਰੇ ਡਾਕਟਰ ਹੈਗੇ ਆ, ਜਿਨ੍ਹਾਂ ਦੀ ਕਮੀ ਬਾਰੇ ਅਸੀਂ ਸਮੇਂ ਸਿਰ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਦੇ ਰਹਿੰਦੇ ਹਾਂ ਔਰ ਉਸ ਦੇ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਜਾਂਦਾ ਹੈ।
ਜੇ ਗੱਲ ਕਰੀਏ, ਡੇਂਗੂ ਵੀ ਫੈਲਦਾ ਜਾ ਰਿਹਾ ਹੈਗਾ, ਬਿਮਾਰੀਆਂ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ, ਹਸਪੀਟਲਾਂ ਦੇ ਵਿੱਚ ਪੇਸ਼ੈਂਟ ਵੀ ਵੱਧਦੇ ਜਾ ਰਹੇ, ਕੀ ਕਹਿਣਾ ਚਾਹੋਗੇ?
ਜਿਹੜੀ ਜੀ ਡੇਂਗੂ ਦੀ ਬਿਮਾਰੀ ਹੈਗੀ ਹੈ, ਉਹ ਤਾਂ ਆਰਾਮ ਨਾਲ ਬਚਾਈ ਜਾ ਸਕਦੀ ਹੈ। ਜਿੱਦਾਂ ਕਿ ਸਾਡੇ ਸਿਹਤ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ ਨੇ ਕਿਹਾ ਕਿ ਹਰ ਸ਼ੁੱਕਰਵਾਰ ਸ਼ੁੱਕਰਵਾਰ ਜਿਹੜਾ ਹੈਗਾ ਅਸੀਂ ਡਰਾਈ ਡੇ ਮਨਾਵਾਂਗੇ। ਆਪਣੇ ਸਮਾਜ ਦੇ ਵਿੱਚ ਆਈਈਸੀ ਐਕਟੀਵਿਟੀ ਦੇ ਥਰੂ, ਲੈਕਚਰਸ ਦੇ ਥਰੂ, ਪੇਂਟਿੰਗ ਕੰਪੀਟੀਸ਼ਨ ਥਰੂ ਅਸੀਂ ਲੋਕਾਂ ਨੂੰ ਜਾਗਰਤ ਕਰਾਉਂਦੇ ਪਏ ਹਾਂ ਕਿ ਇਹ ਡੇਂਗੂ ਦੀ ਜਿਹੜੀ ਬਿਮਾਰੀ ਹੈਗੀ ਹੈ, ਉਹ ਪ੍ਰੀਵੈਂਟੇਬਲ ਹੈ, ਬਚਾਇਆ ਜਾ ਸਕਦਾ। ਔਰ ਅਸੀਂ ਫੁੱਲ ਸਲੀਵਸ ਦੇ ਕੱਪੜੇ ਪਾ ਕੇ ਰੱਖੀਏ, ਪਾਣੀ ਕਿਤੇ ਕਲੈਕਟ ਨਾ ਹੋਣ ਦਈਏ, ਆਪ ਆਲੇ ਦੁਆਲੇ ਕਿਤੇ ਗੰਦਗੀ ਨਾ ਰੱਖੀਏ, ਆਪਣੇ ਜਿਹੜੇ ਛੱਤ ਦੇ ਉੱਪਰ ਪਏ ਹੋਏ ਆ ਗਮਲੇ ਜਾਂ ਕੋਈ ਹੋਰ ਚੀਜ਼ ਜਿਹਦੇ ਵਿੱਚ ਪਾਣੀ ਇਕੱਠਾ ਹੋਵੇ, ਕਿਉਂਕਿ ਇਹ ਜਿਹੜਾ ਮੋਸਕੀਟੋ ਹੈਗਾ ਇਹ ਫਰੈਸ਼ ਵਾਟਰ 'ਚ ਹੀ ਗਰੋ ਕਰਦਾ ਹੈ। ਔਰ ਜਿੱਦਾਂ ਕੂਲਰਸ ਅਸੀਂ ਕਹਿੰਦੇ ਹਾਂ ਕਿ ਡਰਾਈ ਹੋਣੇ ਚਾਹੀਦੇ ਆ, ਕਿਉਂਕਿ ਮੌਸਮ ਹੁਣ ਕੂਲਰ ਵਾਲਾ ਤਾਂ ਰਿਹਾ ਨਹੀਂ। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਉਪਰਾਲੇ ਕਰਕੇ ਲੋਕਾਂ 'ਚ, ਸਮਾਜ 'ਚ ਜਾਗਰਤੀ ਲਿਆ ਕੇ, ਸਿਰਫ ਇੱਕ ਐਕਟੀਵਿਟੀ ਦੇ ਨਾਲ ਹੀ, ਜਾਗਰਤੀ ਦੇ ਨਾਲ ਹੀ ਅਸੀਂ ਇਸ ਬਿਮਾਰੀ ਨੂੰ ਆਰਾਮ ਨਾਲ ਲੜ ਸਕਦੇ ਹਾਂ।
ਇਹ ਸਨ ਡਾਕਟਰ ਸੰਦੀਪ ਧਵਨ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਲਗਾਤਾਰ ਜਿਹੜਾ ਡੇਂਗੂ ਦੀ ਬਿਮਾਰੀ ਹੈਗੀ ਹੈ, ਉਹਦਾ ਤਾਂ ਬਚਾਅ ਹੋ ਸਕਦਾ, ਪਰ ਜਿਹੜੀ ਆਸਥਮਾ ਵਗੈਰਾ ਜਿਹੜੇ ਹੈਗਾ ਵਾ, ਲਗਾਤਾਰ ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈਗਾ ਵਾ। ਕਿਸਾਨ ਜਿਹੜੇ ਪਰਾਲੀ ਲਗਾਉਂਦੇ ਨੇ, ਪਰ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਕਿਹਾ ਜਾਂਦਾ ਹੈਗਾ ਕਿ ਅਸੀਂ ਮਜਬੂਰ ਹੈਗੇ ਆ ਪਰਾਲੀ ਨੂੰ ਅੱਗ ਲਗਾਉਣ ਲਈ, ਪਰ ਸਰਕਾਰ ਵੱਲੋਂ ਵੀ ਲਗਾਤਾਰ ਜਿਹੜੀ ਹੈਗੀ ਆ ਕਿਸਾਨਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ, ਉਹਨਾਂ ਤੇ ਕਾਰਵਾਈ ਵੀ ਕੀਤੀ ਜਾਂਦੀ ਹੈ। ਇਸ ਲਈ ਅਸੀਂ ਵੀ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਪਰਾਲੀ ਨੂੰ ਅੱਗ ਨਾ ਲਗਾਓ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਪ੍ਰਦੂਸ਼ਣ ਵੱਧਦਾ ਅਤੇ ਬਿਮਾਰੀਆਂ ਵੀ ਵੱਧਦੀਆਂ ਜਾ ਰਹੀਆਂ ਨੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।